ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਦੇਸ਼ ਦੇ ਵਿੱਚ ਕਹਿੰਦੇ ਮਹਿੰਗਾਈ ਦੀ ਮਾਰ ਹੈ। ਮਹਿੰਗਾਈ ਦੀ ਮਾਰ ਇੱਕ ਥਾਂ ਤੇ ਨਹੀਂ, ਕਈ ਥਾਵਾਂ ਤੇ ਪੈ ਰਹੀ ਹੈ। ਜਿੱਧਰ ਦੇਖੋ ਮਹਿੰਗਾਈ ਹੀ ਮਹਿੰਗਾਈ ਦਿਖਾਈ ਜਾਂਦੀ ਹੈ। ਹੁਣ ਜਿਹੜੀ ਮਹਿੰਗਾਈ ਦੀ ਮਾਰ ਪਈ ਹੈ, ਉਹ ਇੱਟਾਂ ਤੇ ਪਈ ਹੈ। ਇੱਟਾਂ ਦੇ ਮਹਿੰਗਾਈ ਦੀ ਮਾਰ ਪਈ ਹੈ, ਉਹਦਾ ਅਸਰ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਕਾਫੀ ਲੋਕਾਂ ਨੇ ਜਿਹੜਾ ਆਪਣਾ ਘਰਾਂ ਦਾ ਨਿਰਮਾਣ ਕਰਨਾ ਸੀ, ਹਲੇ ਰੋਕ ਲਾਤੀ ਹੈ, ਹਲੇ ਵੇਟ ਕਰਨਾ ਹੀ ਵਾਜਿਬ ਸਮਝਿਆ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਇੱਟਾਂ ਦਾ ਪੁਰਾਣਾ ਰੇਟ ਸੀ, ਉਸ ਰੇਟ 'ਤੇ ਕੁਝ ਦਿਨ ਬਾਅਦ ਉਹ ਰੇਟ ਫਿਰ ਤੋਂ ਇੱਟਾਂ ਮਿਲਣਗੀਆਂ। ਕਿਉਂਕਿ ਜੋ ਮੌਜੂਦਾ ਇੱਟਾਂ ਦੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਕਰੀਬ 7800 ਰੁਪਏ ਦੇ ਕਰੀਬ ਇੱਕ ਨੰਬਰ ਇੱਟ ਜਿਹੜੀ ਦੱਸੀ ਜਾ ਰਹੀ ਹੈ, ਜਦ ਕਿ ਪਿਛਲੇ ਮਹੀਨੇ ਇਹਦਾ ਰੇਟ 6600 ਰੁਪਏ ਸੀਗਾ। ਇੰਨਾ ਵਾਧਾ ਹੋ ਗਿਆ। ਇੰਨਾ ਵਾਧਾ, ਸਭ ਤੋਂ ਵੱਡੀ ਗੱਲ ਹੈ ਕਿ ਇੱਟਾਂ ਦੀ ਸ਼ੋਰਟੇਜ ਹੈ, ਭੱਠੇ ਦੇ ਵੀ ਇੱਟਾਂ ਨਹੀਂ ਮਿਲ ਰਹੀਆਂ। ਭੱਠੇ ਦੇ ਇੱਟਾਂ ਨਾ ਮਿਲਣ ਕਰਕੇ ਇਹਦੀ ਡਿਮਾਂਡ ਜ਼ਿਆਦਾ ਹੈ। ਇਹਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਹੋ ਸਕਦਾ ਹੈ ਉਹਦੇ ਅਸਰ ਰੇਟ 'ਤੇ ਵੀ ਪੈਂਦਾ ਹੋਵੇ। ਹੁਣ ਦੇਖਦੇ ਹਾਂ ਕਿ ਜਿਵੇਂ ਦੱਸਿਆ ਜਾ ਰਿਹਾ ਕਿ ਜਲਦ ਹੀ ਭੱਠੇ ਦੇ ਇੱਟਾਂ ਬਣਨੀਆਂ ਫਿਰ ਸ਼ੁਰੂ ਹੋ ਜਾਣਗੀਆਂ ਤੇ ਰੇਟ ਪੁਰਾਣਾ ਫਿਰ ਉਹੀ ਆ ਜਾਵੇਗਾ। ਆਓ ਇਸ ਸੰਬੰਧੀ ਗੱਲ ਕਰਦੇ ਹਾਂ ਜਿਹੜੇ ਇੱਟਾਂ ਵੇਚਣ ਤੇ ਖਰੀਦ ਫਰੋਖਤ ਦਾ ਕੰਮ ਕਰਦੇ ਨੇ। ਆਓ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਰਤਨ ਕੁਮਾਰ ਹੈ ਜੀ।
ਸਰ, ਕੀ ਕੰਮ ਕਰਦੇ ਜੀ?
ਇੱਟਾਂ ਖਰੀਦ ਫਰੋਖਤ ਕਰਦੇ ਆ ਜੀ।
ਜੀ, ਤੇ ਜਿਵੇਂ ਹੁਣ ਜਿਹੜਾ ਹੈਗਾ ਰੇਟ ਵਧਿਆ ਜੀ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਰੇਟ ਚੱਲ ਰਿਹਾ ਇਸ ਟਾਈਮ ਪਟਿਆਲੇ ਦੇ ਵਿੱਚ?
ਹਾਂਜੀ, ਇਸ ਵਕਤ ਸਰ 7800 ਰੁਪਏ ਚੱਲ ਰਿਹਾ ਹਾਂਜੀ, ਆ ਰਹੀ ਹੈ ਤੇ ਪਿਛਲੇ ਮਹੀਨੇ ਘੱਟ ਸੀਗਾ, ਹੁਣ ਹੀ ਵਧਿਆ, 6600 ਸੀ ਪਹਿਲਾਂ।
ਜੀ। ਕਿੰਨਾ ਜੀ।
ਹਾਂਜੀ।
ਤੇ ਕਾਰਨ ਕੀ ਲੱਗਿਆ ਤੁਹਾਨੂੰ ਕਿਉਂ?
ਕਾਰਨ ਇੱਕ ਤਾਂ ਭੱਠੇ ਬੰਦ ਹੋ ਗਏ, ਉਹਦੇ ਕਰਕੇ ਇੱਟ ਮੁੱਕ ਗਈ ਹੈ ਤੇ ਅੱਗ ਵੀ ਨਹੀਂ ਲਾਈ ਵੀ ਇਹਨਾਂ ਨੇ ਭੱਠਿਆਂ ਮਾ।
ਜੀ। ਜੀ।
ਹੁਣ ਅੱਗ ਲਾਈ ਵੀ, ਹੁਣ ਨਿਕਲੇਗੀ ਨਵੀਂ ਨਿਕਾਸੀ, ਨਵਾਂ ਰੇਟ ਫੇਰ ਆਏਗਾ, ਪਤਾ ਨਹੀਂ ਕਿਆ ਕਰਦੇ ਆ। ਬਾਕੀ ਭੱਠੇ ਵਾਲਿਆਂ ਨੂੰ ਜ਼ਿਆਦਾ ਪਤਾ ਜੀ, ਸਾਨੂੰ ਤਾਂ ਇਹੀ ਰੇਟ ਮਿਲੇ।
ਕਿੰਨਾ ਕੁ ਟਾਈਮ ਲੱਗਣਾ ਹੈ ਜੀ ਆਉਣ ਵਾਲੇ ਉਸ 'ਚ?
ਇਹ ਕੋਈ 10-15 ਦਿਨ ਕਹਿ ਰਿਹਾ ਜੀ।
ਤੇ ਫਿਰ ਰੇਟ ਉਸੇ ਰੇਟ 'ਤੇ ਆ ਜਾਣਾ 66?
ਕੁਛ ਨਹੀਂ ਕਹਿ ਸਕਦੇ, ਇਹਦਾ ਉਹੀ ਦੱਸੇਗੇ ਸਾਨੂੰ ਤਾਂ ਇਹਨਾਂ ਬਾਰੇ ਨੌਲੇਜ ਨਹੀਂ।
ਤੇ ਕੀ ਇਹਦੇ 'ਚ ਕਿਹੜੀ ਕਿਹੜੀ ਇੱਟ ਹੁੰਦੀ ਹੈ ਜੀ ਜ਼ਿਆਦਾਤਰ?
ਇਹਦੇ ਦੋ ਪ੍ਰਕਾਰ ਦੇ, ਡੇਢ ਨੰਬਰ ਹੁੰਦੀ ਹੈ, ਇੱਕ ਨੰਬਰ ਹੁੰਦੀ ਹੈ।
ਜੀ।
ਹਾਂਜੀ।
ਦੋਨਾਂ ਦਾ ਰੇਟ ਇੱਕ ਚੱਲ ਰਿਹਾ?
ਨਹੀਂ ਨਹੀਂ, ਇੱਕ ਨਹੀਂ ਹੁੰਦਾ, ਡੇਢ ਨੰਬਰ ਦਾ ਘੱਟ ਹੁੰਦਾ।
ਤੇ ਹੁਣ ਇਹ ਕੀ ਸਾਰਿਆਂ ਦਾ ਰੇਟ ਇੱਕ ਹੈ ਕਿਵੇਂ?
ਨਹੀਂ, ਸਾਰਿਆਂ ਦਾ ਨਹੀਂ, ਇਹਦਾ ਡੇਢ ਨੰਬਰ ਦਾ ਅਜੇ ਵੀ ਘੱਟ ਹੈਗਾ।
ਉਹਦਾ ਕਿੰਨਾ ਕੁ ਚੱਲ ਰਿਹਾ ਜੀ?
ਹਾਂ, ਉਹਦਾ ਇਹਦਾ 500-600 ਦਾ ਫਰਕ ਹੀ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਤੇ ਜਿਵੇਂ ਹੁਣ ਲੋਕ ਜਿਹੜੇ ਘਰ ਬਣਾ ਰਹੇ ਨੇ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਆਉਂਦੀ ਹੈ।
ਪਰੇਸ਼ਾਨੀ ਤਾਂ ਆ ਰਹੀ ਹੈ ਸਰ, ਇੱਟਾਂ ਮਹਿੰਗੇ ਹੋ ਗਏ ਇੰਨੇ, ਕਿੱਥੇ 12,000 ਰੁਪਏ ਵੱਧ ਗਿਆ, ਦੇਖੋ ਤੁਸੀਂ ਆਪ, 1200 ਰੁਪਏ ਸੈਂਕੜਾ, ਹਜ਼ਾਰ ਦੇ ਪਿੱਛੇ 1200 ਰੁਪਏ ਵੱਧ ਗਿਆ।
ਜੀ। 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 ਜੀ।
ਦਿੱਕਤ ਆ ਰਹੀ ਹੈ, ਕੰਮ ਹੀ ਘੱਟ ਗਿਆ, ਕੰਮਕਾਰ ਹੀ ਕੰਮ ਘੱਟ ਹੋਇਆ ਵੈਸੇ, ਮਾਲ ਵੀ ਨਹੀਂ ਮਿਲ ਰਿਹਾ।